ਆਹ ਨਾ ਮੈਨੂੰ ਐਂ ਲੱਗਦਾ ਜਿਵੇਂ ਜਿਹੜਾ ਬਹੋਨੇ ਵਾਲਾ ਸਰਪੰਚ ਹੁੰਦਾ ਆ, ਉਹੀ ਲੱਗਦਾ। ਇਹ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ ਤੇ ਐਂ ਲੱਗਦਾ ਜਿਵੇਂ ਰੇੜਾ ਲਈ ਆਉਂਦਾ ਹੁੰਦਾ। ਯਾਰ ਕਮਾਲ ਹੋ ਗਈ ਹੈਂ, ਇਸ ਵੇਲੇ ਸਾਢੇ ਸੱਤ ਅੱਠ ਵਜੇ ਦਾ ਟਾਈਮ ਹੈ ਤੇ ਇਹ ਰੇੜਾ ਲਈ ਆਉਂਦਾ। ਕਿੱਧਰ ਨੂੰ ਚੱਲਿਆ ਹੋਇਆ ਇਹ ਇਸ ਟਾਈਮ? ਮੈਂ ਤਾਂ ਵੈਸੇ ਖੜਾ ਸੀ ਇੱਥੇ ਆ, ਮੈਂ ਕਿਹਾ ਚੱਲ ਬਾਥਰੂਮ ਜਾ ਆਈਏ, ਤੇ ਆ ਉਸ ਤੋਂ ਬਾਅਦ ਪਤਾ ਲੱਗਿਆ ਤੇ ਵੀ ਇਹ ਤਾਂ ਰੇੜਾ ਲਈ ਆਉਂਦਾ। ਮੈਂ ਵੇਖ ਕੇ ਇਹਨੂੰ ਖੜ ਗਿਆ ਤੇ ਮੈਂ ਕਿਹਾ ਚੱਲ ਪੁੱਛ ਲੈਂਦੇ ਆ ਵੀ ਕਿਵੇਂ ਆ। ਫੇਰ ਵੀ ਆਮ ਆਦਮੀ ਪਾਰਟੀ ਦਾ ਬਹੁਤ ਸੰਘਰਸ਼ ਕਰਦਾ ਬੰਦਾ ਤੇ ਹਰ ਬੰਦੇ ਨਾਲੇ ਖੜਦਾ। ਤੇ ਹੋਰ ਉਹ ਕੀ ਹਾਲ ਆ ਬਾਈ,
ਸਤਿ ਸ੍ਰੀ ਅਕਾਲ।
ਕਿੱਧਰ ਨੂੰ ਚੁੱਕਿਆ ਇਸ ਵੇਲੇ ਰੇੜਾ?
ਬਸ ਮੌਕੇ ਪੱਠਿਆਂ ਨੂੰ ਚੱਲੇ ਆ ਬਸ, ਕਿਵੇਂ ਸੀ ਹੋਰ?
ਅੱਛਾ, ਉਹ ਮੈਂ ਵੀ ਇੱਥੇ ਕੁਦਰਤੀ ਖੜਾ ਸੀਗਾ ਤੇ ਮੈਂ ਕਿਹਾ ਵੀ ਆਪਣਾ, ਮੈਂ ਕਿਹਾ ਵੀ ਲੱਗਦਾ ਤਾਂ ਮੈਨੂੰ ਬਹੋਨੇ ਵਾਲਾ ਸਰਪੰਚ ਆ, ਤੇ ਮੈਂ ਕਿਹਾ ਵੀ ਇਹ ਤਾਂ ਆਮ ਆਦਮੀ ਪਾਰਟੀ ਦਾ ਪੂਰਾ ਸੰਘਰਸ਼ੀ ਮੈਂ ਬੰਦਾ, ਤੇ ਮੈਂ ਕਿਹਾ ਵੀ ਪਤਾ ਨਹੀਂ ਕੀ ਗੱਲ ਆ, ਤੇ ਵੇਖ ਲਈਏ।
ਠੀਕ ਠਾਕ? ਹਾਂ ਹਾਂ,
ਮੈਂ ਕਿਹਾ ਵੀ ਕਿਵੇਂ ਆ ਤੇ ਬੰਦਾ ਕਿੱਧਰ ਨੂੰ ਚੱਲਿਆ ਇਸ ਵੇਲੇ ਰੇੜਾ ਚੱਕ ਕੇ।
ਸਵੇਰੇ ਸਵੇਰੇ ਪੱਠੇ ਪੁੱਠੇ ਲੈ ਆਈਦੇ ਥੱਬਾ ਕੁ ਖੋਜ ਕੇ। ਤੇ ਇੱਧਰ ਤੁਸੀਂ ਉਹ ਮੌਸਮ ਵੀ ਚੈੱਕ ਕਰਦੇ ਸੀ ਕਿ ਮੈਨੂੰ ਵੇਖ ਕੇ ਰੋਕੇ?
ਅੱਛਾ, ਨਾ ਨਾ ਮੈਂ ਤਾਂ ਵੈਸੇ ਹੀ ਇੱਥੇ ਖੜ ਗਿਆ ਕੁਦਰਤੀ, ਮੈਂ ਕਿਹਾ ਨਾਲੇ ਵੇਖ ਲਈਏ ਮੌਸਮ ਜਿਹਾ। ਮੈਂ ਕਿਹਾ ਜਦੋਂ ਮੌਸਮ ਸੁਹਾਵਣਾ ਜਿਹਾ ਹੁੰਦਾ ਨਾ ਤਾਂ ਉਦੋਂ ਮੈਂ ਰਸਤੇ 'ਚ ਵੀਡੀਓ ਵਗੈਰਾ ਬਣ- ਬਣਾ ਲੈਣਾ, ਤੇ ਉਹ ਮੈਨੂੰ ਕੁਦਰਤੀ ਤੇਰੀ ਨਿਗਾਹ ਪੈ ਗਈ ਤੇ ਮੈਂ ਕਿਹਾ ਵੀ ਚੱਲ ਅੱਜ ਪੁੱਛਦੇ ਆ।
ਅੱਛਾ ਅੱਛਾ ਅੱਛਾ,
ਮੈਂ ਕਿਹਾ ਲੱਗਦਾ ਤਾਂ ਉਹੀ ਆ, ਪੀਲਾ ਪਰਨਾ ਬੰਨਿਆ, ਵੀ ਲੱਗਦਾ ਤਾਂ ਮੈਨੂੰ ਆਪਣਾ ਬਹੋਨੇ ਵਾਲਾ ਸਰਪੰਚ ਆ।
ਹਾਂ, ਅੱਛਾ ਅੱਛਾ।
ਤੇ ਬਾਕੀ ਹੁਣ ਮੈਂ ਕਿਹਾ ਆਏ ਤੋਂ ਪਤਾ ਲੱਗੂਗਾ, ਦੂਰੋਂ ਤਾਂ ਸਿਆਣ ਨਹੀਂ ਤੇਰੀ ਆਈ।
ਹੋਰ ਚੱਲੀਏ ਘਰ ਨੂੰ, ਚੱਲੀਏ, ਚਾਹ ਪਾਣੀ ਪਿਆਈਏ ਪਹਿਲਾਂ।
ਤੇ ਹੁਣ ਵੇਖਿਆ ਨਾ ਨਾ ਬਸ ਬਸ ਮਿਹਰਬਾਨੀ, ਮੈਂ ਤਾਂ ਹੁਣ ਮੋਗੇ ਨੂੰ ਜਾਣਾ ਸੀਗਾ ਤੇ ਮੈਂ ਕਿਹਾ ਵੀ ਚੱਲ ਆਪਾਂ ਪੁੱਛ ਗਏ ਯਾਰ ਵੀ ਇੰਨਾ ਬੰਦਾ ਸੰਘਰਸ਼ੀ ਹੈ ਤੇ ਹਰ ਬੰਦੇ ਦੇ ਨਾਲ ਖੜਦਾ, ਬਹੁਤ ਵਧੀਆ ਇਨਸਾਨ ਹੈ।
ਹਾਂ,
ਮੈਂ ਕਿਹਾ ਫੇਰ ਵੀ ਆਪਾਂ ਯਾਰ ਪੁੱਛਣਾ ਤਾਂ ਫਰਜ਼ ਬਣਦਾ ਵੀ ਰੇੜਾ ਇਸ ਵੇਲੇ ਕਿੱਧਰ ਨੂੰ।
ਜੀਵਨ ਵਾਸਤੇ ਭਰਾਵਾ ਆਹ ਦਿਹਾੜੀ ਦੱਪੇ ਵਾਸਤੇ ਤਾਂ ਚਾਹੀਦਾ ਨਾ, ਪੱਠਾ ਦੱਥਾ ਵੀ ਪਸ਼ੂਆਂ ਵਾਸਤੇ ਚਾਹੀਦਾ, ਸਾਰਾ ਕਰਕੇ ਜਾਣਾ ਪੈਂਦਾ। ਹੁਣ ਆਪਾਂ ਕਿਤੋਂ ਚਾਹ ਦਾ ਕੱਪ ਤਾਂ ਪੀਣਾ ਨਹੀਂਗਾ, ਤੇ ਫਿਰ ਜੇ ਹੁਣ ਆਪ ਵੀ ਇੱਥੋਂ ਭੁੱਖੇ ਆਗਾ, ਪਸ਼ੂ ਵੀ ਪਿੱਛੇ ਭੁੱਖੇ ਖੜੇ ਆ, ਤੇ ਫਿਰ ਕੀ ਉਹਦਾ ਹਨਾ।
ਬਿਲਕੁਲ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ।
ਉਹਨਾਂ ਕੁ ਕਰ ਜਾਈਦਾ। ਇੱਥੇ ਗਾ ਹੈਗਾ ਖੱਬਲ ਖੁੱਬਲ ਜਿਹਾ ਬਿੰਦਰ ਦੇ, ਤੇ ਉੱਥੋਂ ਫਿਰ ਖੋਤ ਲਾਂਗੇ, ਉੱਥੋਂ ਥੱਬੀ ਕਾ ਲੈ ਜਾਂਗੇ, ਉਹਨਾਂ ਕੁ ਪਸ਼ੂਆਂ ਜੋਗਾ ਗੁਜ਼ਾਰਾ ਜਿਹਾ ਬਣਾ ਕੇ।
ਅੱਛਾ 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 ਅੱਛਾ, ਠੀਕ ਆ।
ਹਾਂ,
ਨਹੀਂ ਨਹੀਂ, ਆਪਾਂ ਤਾਂ ਮੈਂ ਤਾਂ ਉਹੀ ਗੱਲ ਕਰਦਾ, ਮੈਂ ਕਿਹਾ ਯਾਰ ਮੈਂ ਵੇਖਦਾ ਅੱਜ ਵੀ ਗੱਲ ਕੀ ਆ, ਵੀ ਇਹ ਤਾਂ ਬੰਦਾ ਇਸ ਵੇਲੇ ਨੂੰ ਤਾਂ ਆਪਣਾ ਲੀਡਰ ਬੰਦਾ, ਤੇ ਵੀ ਮੈਂ ਕਿਹਾ ਇਸ ਵੇਲੇ ਨੂੰ ਤਾਂ ਇਹ ਤੁਰਿਆ ਹੁੰਦਾ ਤੇ
ਹੋਰ ਨਹੀਂ ਨਹੀਂ, ਅੱਜ ਤਾਂ ਜਦੋਂ ਸੁਨੇਹਾ ਕੋਈ ਆ ਜਾਂਦਾ ਆਵੇ। ਹੁਣ ਬਾਈ ਮੈਨੂੰ ਲੱਗਦਾ ਪਿੱਛੇ ਮੇਰੇ ਆ ਹੀ ਗਿਆ ਵਾ, ਤੇ ਕੱਲ ਪਰਸੋਂ ਦਾ ਫਿਰਦਾ ਵਾ, ਇਹ ਵੀ ਹੁਣ ਆ ਹੀ ਗਿਆ।
ਆ ਹਾਂ ਆ ਦੇਖਾ ਬਾਈ ਆਇਆ ਮਿਲਣ ਵਾਸਤੇ ਹੀ ਆਇਆ ਮੇਰਾ ਖਿਆਲ ਮਗਰ ਇਹਨੂੰ।
ਕਿਵੇਂ ਸੀਗਾ ਹਰਮਨ?
ਤੇ
ਹਸਪਤਾਲ ਦਾ ਪੁੱਛ ਲੈਂਦੇ ਆਪਾਂ। ਜਾਣਾ ਭੇਜਣਾ ਇੱਕ ਕੁੜੀ ਨੂੰ। ਹੈਂ? ਆਈ ਆ ਜਦੋਂ ਕੋਈ ਫਿਰ ਜਿਵੇਂ ਆ ਜਾਂਦਾ, ਮੈਨੂੰ ਵੀ ਲਾਲਚ ਹੁੰਦਾ ਵੀ ਮੈਂ ਥੋੜਾ ਜਿਹਾ ਨਿਕਲ ਕੇ ਨਾ ਸਦਿਆ ਸਦਿਆ ਤੇ ਪੱਠਾ ਦੱਥਾ ਜਿਹਾ ਕੋਈ ਲੈ ਆਵਾਂ ਕੋਈ ਵੀ।
ਬਿਲਕੁਲ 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 ਬਿਲਕੁਲ।
ਫਿਰ ਉਹ ਤੋਂ ਬਾਅਦ ਚ ਤੈਨੂੰ ਪਤਾ ਸਾਰੀ ਦਿਹਾੜੀ ਹਾਂ ਕੋਈ ਘਰੇ ਵੜ ਨਹੀਂ ਹੁੰਦਾ।
ਆਹ ਫਿਰ ਕੋਈ ਨਾ ਕੋਈ ਕੰਮ ਧੰਦੇ ਵਾਲਾ ਵੀ ਆ ਜਾਂਦਾ, ਤੂੰ ਹਰ ਬੰਦੇ ਦੇ ਨਾਲ ਦਾ ਤੁਰਦਾ, ਇਹ ਤਾਂ ਮੈਨੂੰ ਪਤਾ ਹੀ ਆ।
ਨਾਲੇ ਫਿਰ ਮਜ਼ਦੂਰ ਦਾ ਤਾਂ ਮਜ਼ਦੂਰੀ ਨਾਲ ਵੀ ਹੁੰਦਾ, ਤੇ ਪਾਰਟੀਆਂ ਦਾ ਹੁਣ ਤੁਹਾਨੂੰ ਸਾਨੂੰ ਪਤਾ ਲੱਗ ਗਿਆ ਵੀ ਵਰਤ ਕੇ ਸਿੱਟਦੀਆਂ ਵਾ ਪਾਰਟੀਆਂ ਕੋਈ ਵੀ।
ਹਾਂ, ਸਹੀ ਗੱਲ ਆ, ਉਹ ਤਾਂ ਵੱਡੇ ਵੱਡੇ ਲੀਡਰਾਂ ਨੂੰ ਵੀ ਕੱਢਤਾ।
ਹਾਂ, ਨਾਲੇ ਉਹ ਤਾਂ ਚਲੋ ਇਮਾਨਦਾਰਾਂ ਨੂੰ ਕੱਢਿਆ ਵਾ, ਲੀਡਰਾਂ ਨੂੰ ਨਹੀਂ ਕੱਢਿਆ ਉਹਨਾਂ ਨੇ, ਜਿਹੜੇ ਭ੍ਰਿਸ਼ਟਾਚਾਰੀ ਉਹਨਾਂ ਨੂੰ ਨਹੀਂ ਕੱਢਿਆ।
ਆਪਾਂ ਕਿਸੇ ਪਾਣੀ ਹਾਰ। ਹਾਂ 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 ਹਾਂ।
ਤੇ ਪਾਰਟੀਆਂ ਜੇ ਕੱਢਦੀਆਂ ਤਾਂ ਉਹ ਇਮਾਨਦਾਰ ਬੰਦਾ ਜਿਹੜਾ ਹੁੰਦਾ, ਜਿਹੜਾ ਮਾੜਾ ਮੋਟਾ ਪਾਰਟੀ ਨੂੰ ਦੱਸਦਾ ਹੁੰਦਾ ਵੀ ਆਹ ਨਹੀਂ ਆਹ ਕੰਮ ਕਰਨਾ ਚਾਹੀਦਾ, ਰਾਹ ਦਸੇਰਾ ਹੁੰਦਾ ਨਾ, ਉਹ ਉਹਨਾਂ ਨੂੰ ਚੰਗੇ ਨਹੀਂ ਲੱਗਦੇ ਹੁੰਦੇ ਗੇ।
ਬਿਲਕੁਲ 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 ਬਿਲਕੁਲ।
ਉਹ ਉਹਨਾਂ ਨੂੰ ਕੱਢ ਕੇ ਬਾਹਰ ਮਾਰਦੇ ਆ। ਹੋਰ ਤਾਂ ਹੁਣ ਤਾਂ
ਹਾਂ ਹਾਂ ਹਾਂ, ਸਹੀ ਗੱਲ ਆ। ਹੂੰ, ਨਹੀਂ ਨਹੀਂ, ਤੁਹਾਨੂੰ ਤਾਂ ਚ- ਵਿੱਚ ਲੈ ਆਪਣਾ ਕਰਕੇ ਤਿਆਰ ਆ ਤੇ ਤੁਹਾਨੂੰ ਨਾਲ ਰੱਖਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਤੁਸੀਂ ਹੈਗੇ ਪੂਰੇ ਸੰਘਰਸ਼ੀ ਬੰਦੇ, ਹਰ ਬੰਦੇ ਦੇ ਨਾਲ ਖੜਦੇ ਆ, ਕਚਹਿਰੀਆਂ 'ਚ ਵੀ ਜਾਂਦੇ ਆ, ਹਸਪੀਟਲਾਂ 'ਚ ਜਾਂਦੇ ਆ, ਸਾਰੇ ਜਾਂਦੇ ਆ ਤੁਸੀਂ।
ਚਲੋ ਐਂ ਤਾਂ ਕਈ ਵਾਰੀ ਐਂ ਹੁੰਦਾ ਨਾ ਕਿਤੇ ਅਸੀਂ ਤਾਂ ਹੁਣ ਮੈਂ ਤੈਨੂੰ ਦੱਸਾਂ ਵੀ ਉਹ
ਹੂੰ, ਮੋਢੇ ਦੇ ਨਾਲ ਮੋਢਾ ਖੜ੍ਹ ਆਪਣਾ ਲਾ ਕੇ ਖੜਨ ਵਾਲੇ ਬੰਦੇ ਆ ਤੁਸੀਂ।
ਹੋਮੋਪੈਥਿਕ ਦੀ ਦਵਾਈ ਵਰਗੇ ਆ, ਕਿਸੇ ਦੇ ਫਿੱਟ ਆ, ਕਿਸੇ ਦੇ ਨਹੀਂ ਫਿੱਟ ਭਰਾਵਾ।
<laughs> ਸਹੀ ਗੱਲ ਆ, ਸਹੀ ਗੱਲ ਆ।
ਜਿਹੜੇ ਰੱਜੇ ਪੁੱਜੇ ਲੋਕ ਆ, ਉਹਨਾਂ ਦੇ ਅਸੀਂ ਫਿੱਟ ਨਹੀਂ ਹੁੰਦੇ ਗੇ।
ਹਾਂ, ਸਹੀ ਗੱਲ ਆ।
ਜਿਹੜੇ ਕਮਜ਼ੋਰ ਜਿਹਾ ਵਰਗ ਆ ਵਿਚਾਰਾ, ਜਿਹੜਾ ਸਾਡੇ ਕੰਮ ਧੰਦੇ ਵਾਸਤੇ ਆਉਂਦਾ, ਉਹਦੇ ਜਾਈਦਾ, ਜਾਣਾ ਵੀ ਬਣਦਾ।
ਹਾਂ, ਬਿਲਕੁਲ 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 ਬਿਲਕੁਲ, ਸਹੀ ਹੈ, ਸਹੀ ਹੈ।
ਕੋਈ ਆਸ ਤੱਕ ਕੇ ਆਉਂਦਾ, ਹੋਰ ਤਾਂ ਸਾਤੋਂ ਕੀ ਕਿਸੇ ਨੇ ਲੈ ਲੈਣਾ। ਹੋਰ ਚੱਲਦੇ ਆਪਾਂ ਘਰ ਨੂੰ ਵਾਪਸ ਹੈਂ।
ਨਾ ਨਾ, ਬਸ ਬਸ, ਮਿਹਰਬਾਨੀ, ਬਸ ਮੈਂ ਵੀ ਹੁਣ ਮੋਗੇ ਨੂੰ ਜਾਣਾ ਤੇ ਮੈਂ ਕਿਹਾ ਚੱਲ।
ਹਾਂ ਬਸ। ਆਹ ਬਿੰਦਰ ਦੀਆਂ ਵੱਲਾਂ ਜੀਆਂ ਬਾਗ ਜਿਹਾ, ਉੱਥੇ ਵਾਹਵਾ ਘਾਹ ਜਿਹਾ ਖੜਾ ਵਾ, ਉੱਥੋਂ ਕੱਢ ਲਈਦਾ ਉਹ ਸਾਹਮਣੇ, ਉਹ ਤੋਂ ਘਾਹ ਘੂ ਥੱਬੀ ਕੱਢ ਕੇ ਲੈ ਜਾਈਦਾ ਸੁਨੇਹਾ ਸੁਨੇਹਾ।
ਅੱਛਾ, ਹਾਂ ਹਾਂ, ਠੀਕ ਹੈ। ਨਹੀਂ ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਫਿਰ ਉਦੋਂ ਬਾਅਦ ਚ ਹਾਂ ਸਾਰਾ ਹੀ ਕਰਨਾ, ਪਸ਼ੂ ਤਾਂ ਚੱਲ ਸਾਂਭੇ ਜਾਂਦੇ ਆ, ਸੁਨੇਹਾ ਉੱਠ ਕੇ ਮਾੜਾ ਮੋਟਾ ਕਰ ਲਈਦਾ ਖੱਬਾ ਸੱਜਾ।
ਆਹੋ, ਮੁੜ ਕੇ ਫਿਰ ਪਸ਼ੂਆਂ ਨੂੰ ਵੀ ਸਾਂਭਣਾ। ਹੂੰ ਹੂੰ ਹਾਂ, ਚਲੋ ਠੀਕ ਹੈ।
ਤੇ ਬਹੁਤ ਧੰਨਵਾਦ ਤੁਸੀਂ।
<laughs> ਮੈਂ ਕਿਹਾ ਮੈਂ ਤਾਂ ਦੂਰੋਂ ਵੇਖੀ ਜਾਂਦਾ ਸੀਗਾ, ਮੈਂ ਕਿਹਾ ਲੱਗਦਾ ਤਾਂ ਮੈਨੂੰ ਸਰਪੰਚ ਆ, ਮੈਂ ਕਿਹਾ ਬਾਕੀ ਵੇਖੀ ਜਾਵੇ।
ਮੈਂ ਤਾਂ ਕਿਹਾ ਸਰ ਹਾਂ, ਮੈਂ ਤਾਂ ਕਿਹਾ ਮੈਂ ਤਾਂ ਵਾਤਾਵਰਨ ਨੂੰ ਕਿਤੇ ਕਹੀ ਜਾਂਦੇ ਆ ਕਬਰ, ਮੈਨੂੰ ਕੀ ਪਤਾ ਕੋਈ ਪੱਪ ਹਾਂ ਤੇ ਪੱਪ ਹਾਂ ਹਾਂ ਪਾਪੂਲਰਾਂ ਦੀ ਮੈਂ ਤਾਂ ਆਖਿਆ ਕਿਤੇ ਬਣਾ ਰਹੇ ਆ ਵੀ ਹਵਾ ਪਾਣੀ ਦਾ।
ਹਾਂ, ਹੁਣ ਆਹ ਤੁਹਾਡੇ ਕੋਲੇ ਵੀਰ ਆਇਆ ਵਾ, ਚਲੋ ਇਹਦਾ ਵੀ ਤੁਸੀਂ ਕੰਮ ਕਰਨਾ। ਹਾਂ, ਹੂੰ, ਨਹੀਂ ਨਹੀਂ, ਹਾਂ, ਚਲੋ ਠੀਕ ਹੈ, ਓਕੇ
ਹਾਂ ਚਲੋ ਹਾਂ, ਧੰਨਵਾਦ ਆ ਆਪ ਜੀ ਦਾ ਤੇ ਆਪ ਜੀ ਦੇ ਸਰੋਤਿਆਂ ਦਾ ਧੰਨਵਾਦ ਆ ਬਹੁਤ ਬਹੁਤ।
ਓਕੇ, thanks thank
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।